ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਦਿਲ ਦੇ ਦਰਵਾਜ਼ੇ ਦੀ। ਇੱਕ ਬੰਦੇ ਨੇ ਕਲਾਕਾਰ ਨੂੰ ਕਿਹਾ ਕਿ ਤੂੰ ਦਿਲ 'ਤੇ ਦਰਵਾਜ਼ਾ ਬਣਾਉਣਾ ਏ। ਕਲਾਕਾਰ ਕਹਿੰਦਾ ਠੀਕ ਹੈ। ਕਲਾਕਾਰ ਨੇ ਕੀ ਕੀਤਾ, ਦਿਲ ਬਣਾਇਆ ਤੇ ਉਹ 'ਤੇ ਦਰਵਾਜ਼ਾ ਬਣਾ ਤਾ। ਥੋੜ੍ਹੇ ਟਾਈਮ ਬਾਅਦ ਉਹ ਬੰਦਾ ਆਇਆ ਤੇ ਉਹਨੇ ਕਲਾਕਾਰ ਨੂੰ ਸਵਾਲ ਕੀਤਾ ਕਿ ਤੂੰ ਦਿਲ ਵੀ ਬਣਾ ਤਾ ਅਤੇ ਦਰਵਾਜ਼ਾ ਵੀ ਬਣਾਇਆ, ਪਰ ਇਹ 'ਤੇ ਹੈਂਡਲ ਕਿਉਂ ਨਹੀਂ ਲਾਇਆ? ਤਾਂ ਕਲਾਕਾਰ ਦਾ ਬਹੁਤ ਸੋਹਣਾ ਜਵਾਬ। ਕਲਾਕਾਰ ਨੇ ਕਿਹਾ ਕਿ ਦਿਲ ਕਦੇ ਬਾਹਰਲੇ ਪਾਸੋਂ ਨਹੀਂ ਖੁੱਲ੍ਹਦੇ, ਜਿਹਦੇ ਕਰਕੇ ਮੈਂ ਹੈਂਡਲ ਲਾਉਂਦਾ। ਦਿਲ ਹਮੇਸ਼ਾ ਅੰਦਰਲੀ ਸਾਈਡ ਤੋਂ ਖੁੱਲ੍ਹਦੇ ਆ, ਦਿਲ ਦੇ ਅੰਦਰ ਹੀ ਹੈਂਡਲ ਲੱਗਾ ਹੁੰਦਾ। ਅਤੇ ਜਿਹੜੇ ਦਿਲਾਂ ਦੇ ਬਾਹਰ ਹੈਂਡਲ ਆ ਨਾ, ਉਹਦੇ ਵਿੱਚ ਤਾਂ ਫਿਰ ਆਓ ਭਗਤ ਹੈ, ਆ ਜਾਓ, ਮੇਰਾ ਦਿਲ ਨਹੀਂ ਟਰੱਕ ਹੈ ਤਾਂ, ਹੈ ਨਾ। ਅਤੇ ਜਿਹੜਾ ਇੱਕ ਦਿਲ ਆ ਨਾ, ਜਿਹਦੇ ਅੰਦਰਲੇ ਪਾਸੋਂ ਦਰਵਾਜ਼ਾ ਖੁੱਲ੍ਹਦਾ, ਉਹਦੇ ਵਿੱਚ ਸਿਰਫ ਇੱਕ ਬੰਦਾ ਹੀ ਰਹਿ ਸਕਦਾ। ਇੱਕ ਬੰਦੇ ਦੀ ਸੀਮਤ ਤੱਕ ਉਹਦੇ ਵਿੱਚ ਜਗ੍ਹਾ ਹੁੰਦੀ ਹੈ। ਉਹ ਕਿਹੜਾ ਬੰਦਾ? ਜਿਹਨੂੰ ਰੂਹ ਤੋਂ ਪਿਆਰ ਕਰਦੇ ਹਾਂ ਆਪਾਂ। ਅੱਖਾਂ ਦੀ ਪਸੰਦ ਅਤੇ ਦਿਲ ਦੀ ਪਸੰਦ ਵਾਲਾ ਬੰਦਾ ਕਦੇ ਵੀ ਪੂਰਾ ਨਹੀਂ ਪਾਉਂਦਾ। ਜਿਹੜੀ ਪਸੰਦ ਹੋਵੇ ਰੂਹ ਤੋਂ, ਚਾਹੇ ਉਹਦਾ ਸ਼ਕਲ ਪਹਿਰਾਵਾ ਜਿੱਦਾਂ ਮਰਜ਼ੀ ਹੋਵੇ, ਰੂਹ ਦੀ ਪਸੰਦ ਇਹ ਚੀਜ਼ਾਂ ਨਹੀਂ ਦੇਖਦੀ। ਅਤੇ ਜਿਹੜੀ ਰੂਹ ਦੀ ਪਸੰਦ ਹੁੰਦੀ ਹੈ ਨਾ, ਉਹ ਦਿਲ ਦੇ ਅੰਦਰ ਸਿਰਫ ਇੱਕ ਹੀ ਬੰਦਾ ਰਹਿ ਸਕਦਾ। ਅਤੇ ਜਿਹੜੇ ਦਿਲ ਦੇ ਬਾਹਰਲੇ ਪਾਸੇ ਹੈਂਡਲ ਲੱਗੇ ਹੁੰਦੇ ਨਾ, ਉਹ ਤਾਂ ਕੋਈ ਵੀ ਹੈਂਡਲ ਖੋਲ੍ਹਿਆ ਕਿਸੇ ਨੇ ਵੀ ਅਤੇ ਦਿਲ ਦੇ ਵਿੱਚ ਐਂਟਰ ਹੋ ਜਾਂਦਾ। ਇਸੇ ਲਈ ਦਿਲ ਦੇ ਹਮੇਸ਼ਾ ਅੰਦਰਲੀ ਸਾਈਡ 'ਤੇ ਹੀ ਹੈਂਡਲ ਹੁੰਦੇ ਆ। ਠੀਕ ਹੈ ਜੀ। ਮੇਰੀ ਸ਼ਾਇਰੀ ਅਤੇ ਮੇਰੀ ਮੇਰਾ ਇਹ ਬਲੌਗ ਬਣਾਇਆ ਹੋਇਆ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੈਸੇਜ ਜ਼ਰੂਰ ਕਰਨਾ। ਧੰਨਵਾਦ।